ਅੱਜ ਇਹ ਹੁਣ ਇੱਕ ਪਰਿਵਾਰ ਦਾ ਨਹੀਂ ਅੱਜ ਇਹ ਪੂਰੇ ਦੇਸ਼ ਦਾ ਬੇਟਾ ਬਣ ਗਿਆ ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ ਉਹ ਰੁੱਲਣਗੇ ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਦਾਰਾ ਦਾ ਜਾਂ ਮਲਾਉਤ ਦਾ ਕੋਈ ਦੁਬਾਰਾ ਅਰਦੋਗੜੀ ਏਰੀਆ ਦਾ ਕੋਈ ਹੌਸਲ ਪ੍ਰਤੀ ਹੋਂ ਦਾ ਹੌਸਲਾ ਕਰ ਸਕੂਗਾ ਉਹ ਉਹ ਪਰਿਵਾਰ ਉੜ ਗਿਆ ਉਹਨਾਂ ਦਾ ਕੋਈ ਹੈ ਹੀ ਨਹੀਂ ਸੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਤੱਕੇ ਨਾ ਖਾਣੇ ਪੈਣ ਖੱਜਲ ਖਵਾਰੀਆਂ ਨਾ ਹੋਣ ਸੋ ਇਸ ਸਬੰਧ ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ ਚ ਤਾਂ ਪਹਿਲਾਂ ਹੀ ਕਰਦੇ ਆ ਇੱਥੇ ਪੰਜਾਬ ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮਲਾਜ਼ਮ ਕੋਈ ਚਾਹੇ ਕੋਈ ਫੌਜ ਵਾਲਾ ਤਾਂ 1 ਕਰੋੜ ਰੁਪਈਆ ਸੀ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ ਸੋ ਦੇਖ ਲਓ ਤੁਸੀਂ ਛੋਟਾ ਜਿਹਾ ਘਰ ਆ 6 ਭੈਣਾਂ ਦਾ ਭਾਈ ਹੈ ਕਬੀਲਦਾਰੀ ਬਹੁਤ ਵੱਡੀ ਹੈ ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ ਵੀ ਆ ਵੱਡਾ ਸ਼ਹੀਦਾ ਛੋਟਾ ਸ਼ਹੀਦ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ ਧੰਨਵਾਦ ਕਰਦੇ ਹਾਂ ਫੌਜ ਦਾ ਇਸ ਵੱਲੋਂ ਅਤੇ ਫੌਜ ਨਾਲ ਅਸੀਂ ਟੱਚ ਵੀ ਹਾਂ ਫੌਜ ਵੀ 1.2 ਕਰੋੜ ਰੁਪਇਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ ਵਿੱਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ ਚ ਰਹਿਣਗੇ ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਹੁੰਦੀ ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਦਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ ਹਾਂਜੀ ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣੇ ਉਹ ਲਾਵਾਂਗੇ ਇੱਕ ਆਮ ਹਾਂਜੀ ਹਸਪਿਟਲ ਡਿਸਪੈਂਸਰੀ ਹੈਗੀ ਉਹਨੂੰ ਅਪਗ੍ਰੇਡ ਕਰਕੇ ਬੜੀ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ ਸਾਰੀਆਂ 90 92 ਕਿਸਮ ਦੀਆਂ ਦਵਾਈਆਂ ਫ੍ਰੀ ਤੇ ਸ਼ਹੀਦ ਦੇ ਨਾਂ ਤੇ ਉਹ ਜਿਹੜਾ ਹੋਊਗਾ ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਆਂ ਸੋ ਪਰਿਵਾਰ ਨੂੰ ਜਿਵੇਂ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ ਉਹ ਰੋਲਣਗੇ ਤਾਂ ਹੋਰ ਬੱਚਾ ਕੋਈ ਰਾਮਗੜ੍ਹ ਤੇ ਜਾ ਰਹਾ ਹੈ ਜਾਂ ਮਲਾਉਤ ਦਾ ਕੋਈ ਦੁਬਾਰਾ ਅਲਗਰ ਏਰੀਆ ਦਾ ਕੋਈ ਫੌਜ ਪ੍ਰਤੀ ਹੋਣ ਦਾ ਹੌਸਲਾ ਕਰ ਸਕੂਗਾ ਉਹ ਵੇਅਰ ਪਰਿਵਾਰ ਉੱਡ ਗਿਆ ਉਹਨਾਂ ਦਾ ਕੋਈ ਹੈ ਹੀ ਨਹੀਂ ਸੀ ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ ਤਾਂ ਬਹੁਤ ਸਾਰੇ ਬੱਚੇ ਹੈ ਜਿਹਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਨੇ ਹਾਂ ਫੌਜ ਪਰ ਇੱਕ ਤੋਂ ਜੀ ਆਪ ਸਰ ਜੀ ਵੀਰ ਪਾਰਟੀ ਨੇ ਲੈ ਕੇ ਕੀ ਕਰ ਰਹੀ ਹੈ 4 ਸਾਲਾਂ ਦੀ ਫਾਊਂਡੇਸ਼ਨ ਜਿਹੜੀ ਹੈ ਹਾਂ ਦੇਖੋ ਨੌਜਵਾਨਾਂ ਦਾ ਮਨੋਵਲ ਦਿਖ ਰਿਹਾ ਹੈ ਜੀ ਦੇਖੋ ਮਤਲਬ ਜਦੋਂ ਸਾਡਾ ਪੰਜਾਬ ਜਿਹੜਾ ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ ਹੈ ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ 20-20 ਸਾਲ ਤੱਕ ਨੌਕਰੀ ਕਰਾਓ 18 ਸਾਲ ਦੀ ਨੌਕਰੀ ਕਰੋ ਚਲੋ 40 ਸਾਲ ਦੀ ਨੇੜ ਤੇ ਹਮ ਤਰ ਤੱਕ ਰਿਟਾਇਰ ਕਰ ਦਿੰਦੇ ਤਾਂ ਫਿਰ 4 ਸਾਲਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ 6 ਮਿੰਟ ਟ੍ਰੇਨਿੰਗ ਦੇ ਨੇ ਠੀਕ ਹੈ ਜੀ ਤਾਂ 18 ਦਾ 11 ਘਟ ਤੋਂ ਘਟ 18 ਲੱਗਿਆ ਚਲੋ 18.5 ਲੱਗਿਆ 19 ਸਾਲ ਦਾ ਹੋ ਕੇ ਤਾਂ 10 ਆ ਗਿਆ ਉਹ ਪਹੁੰਚ ਗਿਆ 22 ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜੂਗਾ ਨਾ ਕੋਈ ਪੈਨਸ਼ਨ ਬਾਅਦ ਚ ਉੱਕੀ ਕਰੂਗਾ 22 ਸਾਲ ਦਾ ਆ ਕੇ ਰਿਟਾਇਰ ਫੌਜੀ ਬਣ ਜੂਗਾ 22 ਸਾਲ ਦਾ 22 ਸਾਲ ਦੇ ਬੱਚੇ ਤੇ ਨੌਕਰੀ ਵੀ ਪਿਆਰੀਆਂ ਕਰਦੇ ਆ ਪੇਪਰ ਦਿੰਦੇ ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਰੀ ਸੂਬਾ ਰਿਹਾ ਤਾਂ ਇਸ ਕਰਕੇ ਅਸੀਂ ਚਾਹੁੰਦੇ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲ ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਦਾ ਦੋ ਸਾਲ ਹੀ ਰਹੇਗੇ ਤੇ ਨਾਲ ਕਹਿੰਦੇ ਸੀ ਪੜਾਇਆ ਵੀ ਕਰਾਂਗੇ ਉੱਥੇ ਮੈਨੂੰ ਸਮਝ ਨਹੀਂ ਆਉਂਦੀ ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਮਸੇ ਬੰਦੂਕ ਦੇਣਗੇ ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜੂਗਾ ਮਤਲਬ ਪਤਾ ਨਹੀਂ ਕਿੱਥੇ ਬੈਠ ਕੇ ਫੈਸਲੇ ਕਰ ਦਿੰਦੇ ਆ ਜੀ ਜੀ ਆਨ ਸਾਹਿਬ ਇੱਕ ਹੋਰ ਲੋਚਾ ਜੀ ਇਸ ਤਰ੍ਹਾਂ ਦੀ ਸਾਥ ਤਾਂ ਸਾਡੇ ਇਲਾਕੇ ਹੋਰ ਵੀ ਨੇ ਕੇਂਦਰ ਸਰਕਾਰ ਦਾ ਕੋਈ ਮੰਤਰੀ ਜਾਂ ਰਾਜ ਮੰਤਰੀ ਜਾਂ ਫੇ ਕੋਈ ਸੱਤਾਧਾਰੀ ਤੇ ਰਹਉਂਦਾ ਕੋਈ ਵੱਡਾ ਲੀਡਰ ਸ਼ੋਕ ਤੱਕ ਜਤੌਣ ਨਹੀਂ ਹੁੰਦਾ ਅਲਟ ਕੀ ਹੈ ਨਾ ਜੀ ਆਜ਼ਾਦੀ ਜਦੋਂ ਹੋਈ ਨਾਨੇ ਨਾਨੀਆਂ ਤਾਂ ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਆ ਇਹ ਆਪਾਂ ਤਾਂ ਹੈ ਨਾ 10 ਲੱਖ ਬੰਦਾ ਮਰਿਆ ਠੀਕ ਹੈ ਨਾ ਤੇ ਸ਼ਹੀਦ ਆ ਭਗਤ ਸਿੰਘ ਕਰਤਾਰ ਸਿੰਘ ਸਰਾਬਾ ਹਰ ਪਿੰਡ ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗਿਆ ਹੋਵੇ ਮੈਂ ਉਹ ਮਲਾ ਦੋ ਉਤਰਾ ਉਹ ਚ ਸਟੇਡੀਅਮ ਜਿੱਥੇ ਬੁੱਤ ਲੱਗਿਆ ਸੋ ਕੁਰਬਾਨੀਆਂ ਦਾ ਮੁੱਲ ਅਸਲ ਚ ਸਾਨੂੰ ਪਤਾ ਹੈ ਸਾਨੂੰ ਤਾਂ ਸਰਬੰਸਭਾ ਜਿਨ੍ਹਾਂ ਨੇ ਵਾਰੀ ਅਸੀਂ ਉਹਨਾਂ ਦੇ ਵਾਰਿਸ ਹਾਂ ਸਿੱਖੋ ਸਾਡੇ ਗੁਰੂ ਨੇ ਠੀਕ ਹੈ ਨਾ ਸੋ ਨਾ ਆਉਣਾ ਨਾ ਉਹਦੇ ਨਾਲ ਸ਼ਹੀਦ ਦੀ ਸ਼ਹਾਦਤ 'ਚ ਸਾਡੇ ਦਿਲਾਂ 'ਚ ਕੋਈ ਕਟਣੀ ਨਹੀਂ ਹੈਗੀ ਪਰ ਹਾਂ ਐਨਾ ਕਹਾਂ ਕਿ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਜੇ ਆ ਕੇ ਅਫਸੋਸ ਕਰ ਲੈਂਦੇ ਬਾਕੀ ਪ੍ਰਮਾਤਮਾ ਜੀ ਕੀ ਕਰ ਸਕਦਾ ਨਹੀਂ ਅੱਜ ਕੋਈ ਅੱਜ ਕੋਈ ਰਾਜਨੀਤੀ ਨਾਲ ਸੰਬੰਧ ਤੇ ਗੱਲ ਨਹੀਂ ਅੱਜ ਸ਼ਹੀਦ ਅਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣਾ ਹੈ। ਰਾਜਨੀਤਿਕ ਗੱਲਾਂ ਕਦੇ ਕਿਸੇ ਹੋਰ ਮੰਚ ਤੇ ਕਰ ਲਾਂਗੇ। ਧੰਨਵਾਦ।